ਫਿਰ ਮੈਂ ਆ ਕੇ ਉਹਨੂੰ ਮੈਂ ਕਿਹਾ ਤੂੰ ਪੈਸੇ ਜਿੰਨੇ ਮਰਜ਼ੀ ਚੱਕ ਕੇ ਟਰੈਕਟਰ ਮੈਨੂੰ ਸਾਡਾ ਵਾਪਸ ਦੇ।
ਠੀਕ ਹੈ
ਪਾਵਰ ਸਟੀਅਰਿੰਗ ਆਪਾਂ ਸੋਨਾਲੀਕਾ ਵਾਲਾ ਹੈਵੀ ਹਿੱਸਾ ਲਾ ਕੇ ਕਰਿਆ ਜੀ ਇਹ।
ਫਿਰ ਲਿੰਕਾਂ?
ਇਹ ਲਿੰਕਾਂ ਵੀ ਸਵਰਾਜ ਦੀਆਂ ਰੇ ਨਾਲ ਪਾਈਆਂ ਨੇ ਜੀ ਆਪਾਂ।
ਠੀਕ ਹੈ।
ਹਾਂਜੀ, ਹੁੱਕ ਵੀ ਸਵਰਾਜ ਵਾਲੀ ਹੈ ਜੀ।
ਸਵਰਾਜ ਵਾਲੀ।
ਹਾਂਜੀ ਹਾਂਜੀ।
ਕਿਆ
ਸਾਰਾ ਕੀਤਾ ਹੈਗਾ, ਪੇਂਟ ਤੋਂ ਲੈ ਕੇ ਜੋ ਉੱਤੇ ਛਤਰੀ, ਸਪੀਕਰ, ਜੋ ਵੀ ਸਾਰਾ ਕੁਝ ਵੀ ਲਾਈਕ ਐਨ ਘੈਂਟ ਬਣਾਤਾ ਜੀ।
ਘੈਂਟ ਬਣਾਤਾ। ਜੀ ਲੱਗਦਾ ਟਰੈਕਟਰ ਦੇਖ ਕੇ?
ਹਾਂਜੀ, ਪੂਰਾ ਬਹੁਤ ਵਧੀਆ।
ਇਹ ਪੰਜਾਬ ਦੇ ਵਿੱਚ ਮੈਨੂੰ ਲਾ ਵੀ ਦਸ ਕੁ ਟਰੈਕਟਰ ਤਿਆਰ ਹੋਏ ਆ ਜੀ, ਉਹਦੇ ਵਿੱਚੋਂ ਸੱਤ ਟਰੈਕਟਰ ਆਪਾਂ ਤਿਆਰ ਕਰੇ ਜੀ। ਮੇਰੇ ਕੋਲ ਸੱਤਵਾਂ ਜੀ ਇਹ।
ਠੀਕ। ਹਾਂਜੀ ਦੋਸਤੋ, ਕਹਿੰਦਾ ਜਵੰਦਾ ਫਾਰਮ ਤੋਂ ਇੱਕ ਨਗੀਨਾ ਹੋਰ ਤਿਆਰ ਹੋ ਕੇ ਬਾਹਰ ਜਾਣ ਦੀ ਤਿਆਰੀ ਦੇ ਵਿੱਚ ਹੈ। ਕਿਆ ਬਾਤ ਹੀ ਹੈ। ਸਕੌਟ ਤਿੰਨ ਸੌ ਪੈਂਤੀ ਦੋਸਤੋ ਟਾਵੇਂ ਟਾਮੀ ਰਹਿ ਗਏ ਪਿੰਡਾਂ ਦੇ ਵਿੱਚ ਹਨਾ। ਤੇ ਬਾਕੀ ਗੱਲ ਕਰੀਏ, ਇਹ ਜੱਦੀ ਟਰੈਕਟਰ ਹੈ ਵੀਰਾਂ ਦਾ ਤੇ ਕਿਰਾਇਆ ਵੀ ਜਵੰਦੇ ਤੋਂ ਤਿਆਰ ਆ ਵੀਰ ਤੋਂ ਹਨਾ। ਜਵੰਦਾ ਮੋਡੀਫਾਈਡ ਟਰੈਕਟਰ ਫਾਰਮ ਹਨਾ। ਅਠਾਨਵੇਂ ਇੱਕ ਚੁਰੰਜਾ ਬਾਹਠ ਅੱਠ ਪੈਂਹਠ ਨੰਬਰ ਪਹਿਲੀਆਂ ਜੀ ਬੋਲ ਦਿੰਦੇ ਆਪਾਂ ਤੁਹਾਨੂੰ। ਤੇ ਗੱਲ ਕਰੀਏ ਟਰੈਕਟਰ ਦੀ ਤੇ ਬਾਈ ਮੜਾ ਹੋਇਓ ਆਇਓ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ?
ਠੀਕ ਹੈ ਬਾਈ ਜੀ, ਬਹੁਤ ਵਧੀਆ ਜੀ।
ਤੇ ਗੱਲ ਕਰੀਏ ਬਾਈ ਟਰੈਕਟਰ ਦੀ ਹਨਾ, ਤੇ ਇਹਦਾ ਕੀ ਕੀ ਕੰਮ ਕਰਤਾ ਆਪਾਂ?
ਹਾਂਜੀ, ਇਹਦਾ ਟੋਟਲ ਕੰਮ ਹੀ ਕਰਿਆ ਬਾਈ ਜੀ ਆਪਾਂ ਨੇ।
ਠੀਕ ਹੈ, ਬਾਪੂ ਵਾਲਾ ਹੈ।
ਹਾਂਜੀ ਹਾਂਜੀ ਹਾਂਜੀ, ਹੈ ਵੀ ਬਾਪੂ ਵਾਲੀ ਜੀ। ਬਾਈ ਜੀ ਵੀ ਅੱਜ ਪਹੁੰਚੇ ਉਹਨਾਂ ਨੇ ਲਿਆਉਣ ਵਾਸਤੇ ਟਰੈਕਟਰ ਜੀ।
ਹਾਂਜੀ।
ਹਾਂਜੀ
ਤੇ ਇਹ ਗੱਲ ਕਰੀਏ ਬਈ ਇਹਦੇ ਤਾਂ ਜਿਵੇਂ ਹੁਣ ਇੱਥੋਂ ਲੈ ਕੇ ਪਾਵਰ ਵੀ ਕਰੇ ਬਾਈ ਇਹ?
ਹਾਂਜੀ, ਪਾਵਰ ਸਟੀਅਰਿੰਗ ਆਪਾਂ ਸੋਨਾਲੀਕਾ ਵਾਲਾ ਹੈਵੀ ਹਿੱਸਾ ਲਾ ਕੇ ਕਰਿਆ ਜੀ ਇਹ।
ਠੀਕ ਹੈ ਬਾਈ।
ਹਾਂਜੀ ਹਾਂ, ਇਹ ਸਕੌਟ ਵਾਲੇ ਹਿੱਸੇ ਤੇ ਨਹੀਂ ਕਰਿਆ, ਸੋਨਾਲੀਕਾ ਵਾਲਾ ਲਾ ਕੇ ਕਰਿਆ ਜੀ।
ਸੋਨਾਲੀਕਾ ਦਾ।
ਹਾਂਜੀ ਹਾਂ।
ਠੀਕ ਹੈ। ਤੇ ਬਾਕੀ ਹੋਰ ਆ ਬਾਕੀ ਸਾਰੀਆਂ ਚੀਜ਼ਾਂ ਨਵੀਆਂ ਨੇ?
ਬਾਕੀ ਜਿਵੇਂ ਅਲਟਰਨੇਟਰ ਹੋ ਗਿਆ ਜੀ ਨਵਾਂ ਲਾਇਆ, ਸੈਲਫ ਹੋ ਗਿਆ ਜੀ।
ਹਾਂਜੀ।
ਪਲੇਟਫਾਰਮ ਤਕਰੀਬਨ ਆਪਾਂ ਸਾਰੇ ਟਰੈਕਟਰਾਂ 'ਚ ਲਾਉਂਦੇ ਜੀ ਬਣਾ ਕੇ, ਆਪਾਂ ਸਕੌਟ ਦੇ ਵੀ ਲਾਇਆ ਜੀ।
ਠੀਕ। ਇਹ ਮਤਲਬ ਜੈਨੂਅਨ ਜਿਹਾ ਲਾਇਆ ਹਨਾ?
ਹਾਂਜੀ ਹਾਂਜੀ, ਰੀਜਨਲ ਜੀ ਲੁੱਕ ਰੱਖੀ ਹੈ ਜੀ ਨਾਲੇ।
ਠੀਕ ਹੈ। ਆ ਉਹਦੀਆਂ ਵਾਲੀਆਂ ਆਈਆਂ ਮੈਸੀ ਵਾਲੀਆਂ ਹਨਾ?
ਹਾਂਜੀ, ਮੈਸੀ ਵਾਲੀ ਹੋ ਗਈ ਰੇਸ ਜੀ।
ਠੀਕ ਹੈ। ਤੇ ਬਾਕੀ ਹੋਰ ਬਈ ਕੀ ਮੋਡੀਫਿਕੇਸ਼ਨ?
ਬਾਕੀ ਮਗਰਾਟ ਹੋ ਗਏ ਜੀ ਇਹਦੇ, ਫਾਰਮ ਟਰੈਕ ਵਾਲੇ ਲਾਇਆ ਜੀ ਆਪਾਂ ਨੇ।
ਕਿਆ ਬਾਤ ਹੈ।
ਹਾਂਜੀ, ਬਾਕੀ ਤਾਂ ਆਪਾਂ ਨੂੰ ਵੀਡੀਓ ਸਾਰਾ ਦੀਂਦੀ ਹੀ ਹੈ ਜੀ, ਦੇਖੋ ਛਾਤੀ ਸੀ।
ਠੀਕ ਹੈ। ਤੇ ਬਾਕੀ ਆ ਮੀਟਰ ਮੂਟਰ ਬਈ?
ਹਾਂਜੀ, ਇਹ ਵੀ ਸਾਰੇ ਨਵੇਂ ਲਾਏ ਜੀ।
ਠੀਕ ਹੈ। ਇਹ ਓਰੀਜਨਲ ਹੀ ਆਉਂਦੇ ਸੀ ਇਹਦੇ?
ਹਾਂ, ਰੀਜਨਲ ਜਿਵੇਂ ਸਕੌਟ ਦੇ ਹੁੰਦੇ ਉਹੀ ਰੱਖਿਆ ਜੀ ਇਹ।
ਠੀਕ ਹੈ। ਤੇ ਬਾਕੀ ਆ ਹੋਇਆ ਹਨਾ। ਤੇ ਆ ਬਾਪੂ ਜੀ ਉਹਨਾਂ ਦੀ ਮੈਨੂੰ ਲੱਗਦਾ ਪਰਿਵਾਰ ਦੀ ਫੋਟੋ ਆ।
ਹਾਂਜੀ, ਇਹ ਪਰਿਵਾਰ ਦੀ ਫੋਟੋ ਹੈ ਜੀ।
ਠੀਕ ਹੈ। ਤੇ ਬਾਕੀ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਆਪਾਂ ਰੰਗ ਪੇਂਟ ਵਾਲਾ ਤਾਂ ਤੁਹਾਨੂੰ ਦੱਸਿਆ ਵੀ ਜਵੰਦਾ ਫਾਰਮ ਤੇ ਸਿਰਾ ਹੀ ਲੱਗਦਾ। ਤੇ ਆ ਜਾਓ ਜੀ ਮਾੜਾ ਜਿਹਾ ਤੇ ਕਰੀਏ ਗੱਲਬਾਤ ਤੁਹਾਡੇ ਨਾਲ।
ਹਾਂਜੀ ਬਾਈ।
ਤੇ ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰ ਜੀ।
ਆਜੋ ਬਾਈ, ਤੁਸੀਂ ਵੀ ਖੜ ਜਾਓ, ਸੋਥੀ ਪੁੱਛਣਾ ਟਰੈਕਟਰ ਦੇ ਹਾਲਾਤ। ਇੱਧਰ ਆ ਜਾਓ।
ਰਹਿਣਾ ਦੇ ਇਸ ਬੰਦੇ ਨੇ ਟਰੈਕਟਰ ਦੇ ਕੋਲ ਆ।
ਅੱਛਾ, ਤੁਸੀਂ ਰਹਿਣਾ।
ਹਾਂਜੀ, ਇਹ ਰੱਖ ਹੀ ਰੱਖ।
ਅਹ ਤੇ ਬਾਈ ਜੀ ਗੱਲ ਕਰੀਏ, ਪ- ਸਭ ਤੋਂ ਪਹਿਲਾਂ ਪਿੰਡ ਦੱਸ ਦਿਓ ਆਪਣਾ।
ਪਿੰਡ ਭਾਜੀ ਆਪਣਾ ਪਰਜੀਆਂ ਕਲਾਂ।
ਪਰਜੀਆਂ ਕਲਾਂ।
ਪਰਜੀਆਂ ਕਲਾਂ, ਸ਼ਾਹਕੋਟ ਤੋਂ ਨਕੋਦਰ ਦੇ ਵਿਚਾਲੇ ਜੇ ਪੈ ਜਾਂਦਾ ਹੈਗਾ।
ਠੀਕ ਹੈ। ਤੇ ਗੱਲ ਕਰੀਏ ਬਾਈ ਟਰੈਕਟਰ ਦੀ ਹਨਾ, ਬਾਈ ਕੋਲੇ ਕਾਹਦੇ ਮਾਧਿਅਮ ਨਾਲ ਪਹੁੰਚੇ ਫਿਰ?
ਹਾਂ ਬਾਈ ਜੀ, ਆਪਾਂ ਲਾਈਕ ਸ਼ੁਰੂ ਤੋਂ ਹੀ ਮੈਨੂੰ ਸ਼ੌਂਕ ਸੀਗਾ, because daddy ਨੇ ਸ਼ੁਰੂ ਤੋਂ ਹੀ ਮਿਹਨਤ ਕਰਕੇ ਆਣਾ ਟਰੈਕਟਰ, ਇਹੀ ਟਰੈਕਟਰ ਓਰੀਜਨਲ ਹੀ ਹੈ ਸਾਡਾ।
ਠੀਕ ਹੈ। ਇਹਨਾਂ ਬਾਪੂ ਜੀ ਹੋਰਾਂ ਨੇ ਲਿਆ ਸੀ?
ਹਾਂਜੀ, ਅਠਾਸੀ ਚ ਲਿਆ ਸੀਗਾ।
ਅਠਾਸੀ ਮਾਡਲ।
ਹਾਂਜੀ, ਉਦੋਂ ਡੈਡੀ ਉਹਨਾਂ ਨੇ ਸਾਰੇ ਭਰਾਵਾਂ ਨੇ ਸਾਰੀ ਮਿਹਨਤ ਕਰਕੇ ਵੀ ਇਹ ਟਰੈਕਟਰ ਤੇ ਬਹੁਤ ਮਿਹਨਤ ਕੀਤੀ ਹੈ ਸਾਰਿਆਂ ਨੇ।
ਹੂੰ। ਠੀਕ ਹੈ।
ਤੇ ਫਿਰ ਉਹ ਮੈਨੂੰ ਇਹ ਸੀਗਾ ਵੀ ਉਹ ਹੁਣ ਚੀਜ਼ ਆਪਾਂ ਵੀ ਉਹਨੂੰ ਸ਼ਿੰਗਾਰ ਕੇ ਘਰੇ ਖਿਲਾਰੀਏ ਨਾ, ਸਾਂਭ ਕੇ ਰੱਖੀਏ ਇਹਨੂੰ।
ਸਾਂਭ ਕੇ ਰੱਖੀਏ,
ਟਰੈਕਟਰ ਤਾਂ ਹੋਰ ਵੀ ਹੈਗੇ ਆ ਬਥੇਰੇ, ਨਵੇਂ ਵੀ ਮਿਲ ਜਾਂਦੇ, ਪਰ ਜਿਹੜੀ ਆਹ ਚੀਜ਼ ਜਿਹੜੀ ਤੁਹਾਡੇ ਘਰੇ ਖੜੀ ਲੱਗੂਗੀ ਵਧੀਆ, ਉਹ ਹੋਰ ਚੀਜ਼ ਨਹੀਂ ਲੱਗ ਸਕਦੀ।
ਹੂੰ
ਬ- ਹਾਂਜੀ ਹਾਂਜੀ।
ਵਿਰਾਸਤੀ ਚੀਜ਼ ਕਹਿ ਦਈਏ ਹਨਾ। ਠੀਕ ਹੈ,
ਬਾਕੀ ਬਾਈ ਹੁਣਾਂ ਨੇ ਜਿੱਦਾਂ ਜਿਹੜਾ ਸਾਰਾ ਕੀਤਾ ਹੈਗਾ, ਪੇਂਟ ਤੋਂ ਲੈ ਕੇ ਜੋ ਉੱਤੇ ਛਤਰੀ, ਸਪੀਕਰ, ਜੋ ਵੀ ਸਾਰਾ ਕੁਝ ਵੀ ਲਾਈਕ ਐਨ ਘੈਂਟ ਬਣਾਤਾ ਜੀ।
ਘੈਂਟ ਬਣਾਤਾ। ਜੀ ਲੱਗਦਾ ਟਰੈਕਟਰ ਦੇਖ ਕੇ?
ਹਾਂਜੀ, ਪੂਰਾ ਬਹੁਤ ਵਧੀਆ ਜੀ, ਬਹੁਤ ਵਧੀਆ।
ਜਿੱਦਾਂ ਤੁਸੀਂ ਕਹਿੰਦੇ ਸੀ ਵੀ ਸੇਲ ਕਰਤਾ ਸੀ ਹੈਂ।
ਹਾਂਜੀ ਹਾਂਜੀ। ਉਹ ਵਿੱਚ ਜੇ ਉਦੋਂ ਦਾਦਾ ਜੀ ਨੇ ਘਰੇ ਵਾਧੂ ਖੜਾ ਸੀ ਟਰੈਕਟਰ, ਨਵਾਂ ਲੈ ਆਂਦਾ ਸੋਨਾਲੀਕਾ, ਤੇ ਦਾਦਾ ਜੀ ਨੇ ਕਿਸੇ ਨੇ ਕੋਈ ਪ- ਬੰਦਾ ਲੈਣ ਆਇਆ ਤਾਂ ਉਹ ਕਹਿੰਦਾ ਚੱਲ ਕੋਈ ਗੱਲ ਨਹੀਂ, ਤੂੰ ਲੈ ਜਾ, ਦੇ ਦਿੱਤਾ ਉਹਨੂੰ।
ਹੂੰ
ਤੇ ਬਟ ਆਪਾਂ ਜਦੋਂ ਆਏ ਸੀਗੇ, ਫਿਰ ਮੈਂ ਨਿਊਜ਼ੀਲੈਂਡ ਹੀ ਸੀ ਉਦੋਂ, ਜਦੋਂ ਵੇਚਦਾ ਮੈਨੂੰ ਬਾਅਦ ਪਤਾ ਲੱਗਿਆ।
ਠੀਕ ਹੈ,
ਫਿਰ ਮੈਂ ਆ ਕੇ ਉਹਨੂੰ ਮੈਂ ਕਿਹਾ ਤੂੰ ਪੈਸੇ ਜਿੰਨੇ ਮਰਜ਼ੀ ਚੱਕ ਕੇ ਟਰੈਕਟਰ ਮੈਨੂੰ ਸਾਡਾ ਵਾਪਸ ਦੇ ਦੇ।
ਠੀਕ ਹੈ, ਟਰੈਕਟਰ ਸਭ ਵਾਪਸ ਦੇ ਦਿਓ।
ਹਾਂਜੀ
ਹਾਂਜੀ, ਉਹਦੇ ਆਪਾਂ ਵੀ ਟਰੱਕ 'ਚ ਲੋਡ ਕਰਕੇ ਲੈ ਕੇ ਆਂਦਾ ਸੀਗਾ ਜੀ।
ਠੀਕ ਹੈ ਬਾਈ, ਮਤਲਬ ਉਦੋਂ ਹਾਲਤ ਗੰਭੀਰ ਸੀ
ਹਾਂਜੀ ਹਾਂ, ਟਰੱਕ 'ਚ ਲੋਡ ਕਰਕੇ ਲੈ ਕੇ ਆਏ। ਉਹ ਤਾਂ ਬਾਈ ਜੀ ਉਹਨੂੰ ਦੇਖ ਕੇ ਉਲਟੀ ਆਉਂਦੀ ਸੀ ਜੀ, ਗੱਲ ਤਾਂ ਇਹ ਹੈ।
ਉਹ।
ਹਾਂਜੀ ਹਾਂ, ਹਾਂਜੀ
ਤੇ ਉਹਦੇ ਲਈ ਗੱਲ ਆਈਸੀਯੂ ਕਹਿੰਦੇ ਐਮਰਜੈਂਸੀ ਚ ਲਿਆਂਦਾ, ਐਮਰਜੈਂਸੀ ਚ ਇਲਾਜ ਹੋਇਆ ਇਹਦਾ
ਹਾਂਜੀ ਹਾਂਜੀ ਹਾਂਜੀ।
ਹੁਣ ਐਮਰਜੈਂਸੀ ਚੋਂ ਬਾਹਰ ਨਿਕਲ ਰਿਹਾ।
ਹੈ ਵੀ। ਕਿਵੇਂ ਜੀ ਅਸੀਂ ਬਾਈ ਉਹਦੇ ਚਲਾ ਕੇ ਲਿਆਏ ਫਿਰ?
ਹੁਣ ਐਮਰਜੈਂਸੀ ਕਿੱਦਾਂ ਉੱਥੇ ਲੱਗੇ ਸੀ ਕਿਲੋਮੀਟਰ ਤੋਂ ਨਹੀਂ ਭਾਜੀ ਹੁਣੀ ਨੇ ਟਰੱਕ ਘੱਲਿਆ ਸੀ ਉੱਤੇ ਘਰ ਲੱਦ ਕੇ ਘੱਲਿਆ ਸੀ।
ਅੱਛਾ, ਟਰੱਕ ਤੇ ਲੋਡ ਕਰਕੇ ਲੈ ਗਿਆ, ਮਤਲਬ ਉਹ ਚੱਲਣ ਦੀ ਹਾਲਤ ਨਹੀਂ ਸੀ।
ਟਰੱਕ 'ਚ ਲੋਡ ਕਰਕੇ ਲੈ ਕੇ ਆਏ ਜੀ।
ਠੀਕ ਠੀਕ ਹੈ।
ਅੱਜ ਉਹਦੇ ਚੱਲ ਕੇ ਜਾਊਗਾ ਜੀ।
ਤੇ ਮਤਲਬ ਬਾਈ ਤੁਹਾਡੀਆਂ ਯਾਦਾਂ ਜੁੜੀਆਂ ਹੋਈਆਂ ਨੇ ਟਰੈਕਟਰ ਤੇ, ਖੇਡੇ ਹੋ ਹਨਾ?
ਹਾਂਜੀ। ਨਿੱਕੇ ਹੁੰਦੇ ਨੇ ਚਲਾਇਆ, ਡੈਡੀ ਨੇ ਸਿਖਾਇਆ ਵੀ ਨਾਲ ਡੈਡੀ ਦੇ ਬਹਿ ਜਾਣਾ ਹਨਾ, ਸਾਰਾ ਕੁਝ ਹੈ, ਤੇ ਉਹ ਫਿਰ ਸਾਰੇ ਯਾਦਾਂ ਤੇ ਨਾਲ ਹੀ ਆ ਨਾ ਸਾਰੀਆਂ।
ਹੂੰ ਹੂੰ ਮਤਲਬ ਕਰਮ ਵਾਲਾ ਕਹਿ ਦਈਏ ਆਪਾਂ, ਕਰਮ ਵਾਲਾ, ਭਾਗਾਂ ਵਾਲਾ ਲੋਹਾ ਹਨਾ।
ਸਾਡੇ ਤੇ ਸਾਰੇ ਕਹਿੰਦੇ ਹੁੰਦੇ ਘਰ 'ਚ ਵੀ ਜਦੋਂ ਦਾ ਇਹ ਆਇਆ ਹੈ ਨਾ, ਉਦੋਂ ਦਾ ਵੀ ਸਾਡੇ ਇੰਨੇ ਹੀ ਜੂਨ ਸੁਧਾਰੀ ਹੈ ਕਹਿੰਦੇ।
ਹੂੰ ਸਾਰੇ ਘਰ ਦੀ।
ਹਾਂਜੀ
ਕਿਆ ਬਾਤ ਹੈ। ਬਾਪੂ ਜੀ ਹੋਰੇ ਦੱਸੀ ਜਾਂਦੇ ਸੀ ਪਹਿਲਾਂ ਵੀ ਹਾਲਾਤ ਵੀ ਸਾਡੇ ਜਿਹੜੇ ਘਰ ਦੇ ਨਾਜ਼ੁਕ ਸੀਗੇ, ਉਸ ਤੋਂ ਬਾਅਦ ਜਦੋਂ ਟਰੈਕਟਰ ਲਿਆ ਹੈਗਾ ਤੇ ਕੰਮ ਚੱਲਿਆ ਹਨਾ, ਤੇ ਭਾਗਾਂ ਵਾਲਾ ਮੰਨਿਆ
ਹਾਂਜੀ ਹਾਂਜੀ, ਆਪਾਂ ਬੈਂਪਰ ਤੇ ਵੀ ਲਿਖਿਆ ਜੀ ਇਧਰ, ਬਾਪੂ ਵਾਲਾ ਲਿਖਿਆ ਜੀ।
ਬਾਪੂ ਵਾਲਾ।
ਹਾਂਜੀ ਹਾਂ।
ਕਿਆ ਬਾਤ ਆ। ਸੋ ਦੋਸਤੋ ਟਰੈਕਟਰ ਬਾਰੇ ਜ਼ਰੂਰ ਦੱਸਿਓ ਹਨਾ। ਤੇ ਬਾਈ ਜੀ ਜਿਵੇਂ ਤੁਸੀਂ ਦੱਸਿਆ ਸੀ ਹਨਾ, ਪਹਿਲਾਂ ਕੰਮ ਤੁਸੀਂ ਦੇਖਿਆ ਉਹ ਬਾਈ ਦਾ ਕਿੱਥੇ ਦੇਖਿਆ ਸੀਗਾ?
ਹਾਂਜੀ, ਆਪਾਂ ਆਨਲਾਈਨ ਹੀ ਦੇਖੇ ਸੀ, ਮੈਂ ਲੱਭ ਰਿਹਾ ਸੀਗਾ, ਲੱਕੀਲੀ ਹੈ ਨਾ ਮੇਰੇ ਇੱਕ ਫਰੈਂਡ ਨੇ ਵੀਡੀਓ ਭੇਜੀ, ਕਹਿੰਦੇ ਤੂੰ ਬਣਾਉਣਾ ਹੈਗਾ ਵੀ, ਉਹਨਾਂ ਨੇ ਨਿਊਜ਼ੀਲੈਂਡ ਬੈਠਿਆਂ ਨੇ ਮੈਨੂੰ ਫਿਰ WhatsApp ਤੇ ਭੇਜੀ ਤੇ ਕਹਿੰਦੇ ਆਹ ਦੇਖ।
ਹੂੰ
ਫਿਰ ਮੈਂ ਬਾਈ ਹੁਣਾਂ ਨੂੰ ਮਿਲ ਕੇ ਗਿਆ ਆ ਕੇ ਜਨਵਰੀ 'ਚ, ਤੇ ਫਿਰ ਉਦੋਂ ਮਿਲ ਕੇ ਫਿਰ ਉਦੋਂ ਬਾਈ ਹੁਣਾਂ ਨੂੰ ਕਿਹਾ, ਮੈਂ ਕਿਹਾ ਵੀ ਅਸੀਂ ਜੂਨ 'ਚ ਆਉਣਾ ਵੀ ਸਾਡੇ ਪ੍ਰੋਗਰਾਮ ਹੁੰਦਾ ਤੇ ਉਦੋਂ ਆਪਾਂ ਪਿਕ ਕਰਾਂਗੇ ਤੁਹਾਡੇ ਕੋਲ।
ਠੀਕ ਹੈ। ਕੰਮ ਕੰਮ ਕਿਵੇਂ ਲੱਗਿਆ ਸੱਚ ਦੱਸਿਓ।
ਫਿਰ ਕੰਮ ਭਾਜੀ ਬਹੁਤ ਵਧੀਆ ਕੰਮ ਐਨ ਦਿਲ ਖੁਸ਼ ਹੁੰਦਾ ਦੇਖ ਕੇ।
ਦਿਲ ਖੁਸ਼ ਹੁੰਦਾ, ਪੈਸੇ ਲੱਗਿਆਂ ਦਾ ਮੁੱਲ ਮੁੜ ਗਿਆ।
ਹਾਂਜੀ, ਪੈਸੇ ਲੱਗੇ ਤਾਂ ਮੁੱਲ ਮੁੜ ਗਿਆ। ਹਾਂਜੀ।
ਕਿਆ ਬਾਤ ਹੈ। ਬਾਕੀ ਜੇ ਬੰਦੇ ਦੀ ਸਿਫਤ ਆ, ਅੱਜ ਤੱਕ ਜਿੰਨੇ ਵੀ ਟਰੈਕਟਰ ਬਾਈ ਨੇ ਤਿਆਰ ਕਰੇ ਨੇ, ਮੈਨੂੰ ਨਹੀਂ ਲੱਗਦਾ ਕੋਈ ਵਾਪਸ ਆਇਆ ਹੋਊ ਨਾ ਵੀ।
ਬਾਈ ਪੰਜਾਬ ਦੇ ਵਿੱਚ ਮੈਨੂੰ ਲਾ ਵੀ ਦਸ ਕੁ ਟਰੈਕਟਰ ਤਿਆਰ ਹੋਏ ਆ ਜੀ, ਉਹਦੇ ਵਿੱਚੋਂ ਸੱਤ ਟਰੈਕਟਰ ਆਪਾਂ ਤਿਆਰ ਕਰੇ ਜੀ। ਮੇਰੇ ਕੋਲ ਸੱਤਵਾਂ ਜੀ ਇਹ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਤੁਹਾਡੇ ਕੋਲੇ ਮਤਲਬ ਸੱਤ ਟਰੈਕਟਰ ਤੁਸੀਂ ਤਿਆਰ ਕਰਿਆ ਤੇ ਆ ਆਹ ਮਾਡਲ ਆ ਸਕਾਊਟ।
ਹਾਂ ਹਾਂਜੀ ਹਾਂ, ਤਿੰਨ ਕੁ ਟਰੈਕਟਰ ਮਤਲਬ ਬਾਹਰੋਂ ਹੋਏ ਨੇ ਜੀ ਉਹ। ਹਾਂਜੀ, ਸਕਾਊਟ ਆ ਜਿਹੜਾ ਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਉਧਰ ਫੋਟੋ ਦਾਦਾ ਜੀ ਹੋਰਾਂ ਦੀਆਂ ਨਾਲ?
ਹਾਂਜੀ, ਦਾਦਾ ਜੀ, ਦਾਦੀ ਤੇ ਡੈਡ।
ਠੀਕ ਹੈ। ਸੋ ਦੋਸਤੋ, ਟਰੈਕਟਰ ਕਿਵੇਂ ਦਾ ਲੱਗੀ ਜਾਂਦਾ ਉਹ ਜਰੂਰ ਕਮੈਂਟ ਕਰਿਓ, ਤੇ ਬਾਕੀ ਜਿਹਦੇ ਕੋਲ ਇਹੋ ਜਿਹੇ ਟਰੈਕਟਰ ਹੈਗੇ ਨੇ ਸਾਂਭੇ ਹੋਏ ਤਾਂ ਉਹ ਵੀ ਕਮੈਂਟ ਜਰੂਰ ਕਰਿਓ। ਤੇ ਬਾਪੂ ਜੀ, ਜਦੋਂ ਲਿਆਂਦਾ ਸੀ ਤੁਸੀਂ ਹਨਾ, ਤੇ ਉਦੋਂ ਕਿੰਨੀ ਕੁ ਖੁਸ਼ੀ ਸੀ ਘਰੇ?
ਬਹੁਤ ਖੁਸ਼ੀ ਸੀ।
ਠੀਕ ਹੈ, ਤੇ ਹੁਣ?
ਹੁਣ ਵੀ ਬਹੁਤ ਖੁਸ਼ੀ।
ਹੁਣ ਦੁੱਗਣੀ ਹੋ ਗਈ, ਕਿਉਂਕਿ ਉਦੋਂ ਉਦੋਂ ਏਜੰਸੀ ਦੇ ਵਿੱਚੋਂ ਚੀਜ਼ਾਂ ਘੱਟ ਆਉਂਦੀਆਂ ਸੀਗੀਆਂ, ਤੇ ਹੁਣ ਉਹਦੇ ਵਾਲੀ ਗੱਲ ਮਸਾਲਾ ਵਾਲਾ ਲੱਗ ਗਿਆ ਹਨਾ ਟਰੈਕਟਰ ਨੂੰ।
ਹਾਂਜੀ ਹਾਂਜੀ ਜੈਂਟਸ। ਬਹੁਤ।
ਜਿਵੇਂ ਆਪਾਂ ਕਹਿ ਦਈਏ ਛਾਤਰੀ ਉਦੋਂ ਹੋਈ ਨਹੀਂ ਸੀ ਹਨਾ ਬਈ ਇਹ।
ਨਾ ਜੀ ਨਾ, ਬੈਂਪਰ ਤੋਂ ਲਾ ਕੇ ਹੁਣ ਟੋਟਲ ਸਮਾਨ ਹੀ ਨਵਾਂ ਲੱਗ ਗਿਆ ਜੀ।
ਆਹ ਛਤੜੀ ਦੂਜੀ ਸੀਗੀ ਜਿਹੜੀ ਹੁੰਦੀ ਆ ਕੱਪੜੇ ਵਾਲੀ।
ਹਾਂ, ਬਾਕੀ ਠੀਕ, ਉਹ ਕੱਪੜੇ ਵਾਲੀ, ਠੀਕ ਹੈ। ਸੋ ਹੁਣ ਯਾਦ ਆਉਂਦੀ ਆ ਵੀ ਉ- ਉਦੋਂ ਕੀ ਹਾਲਾਤ ਸੀਗੇ ਹਨਾ, ਤੇ ਹੁਣ ਚਲਾਉਣ ਨੂੰ ਐ ਲੱਗੂ ਜਿਵੇਂ ਗੱਡੀ ਤੇ ਜਾਂਦੇ ਹੁੰਦੇ ਆ।
ਯਾਦ।
ਹੁਣ ਜੀ ਗੱਡੀ ਵਾਲੀ ਪਰ ਪਾਵਰ ਸਟੀਅਰਿੰਗ ਹੋ ਗਿਆ ਜੀ।
ਆਹ ਟਾਇਰ ਕਿੰਨੇ ਕੁ- ਕਿੰਨੇ ਮੋਟੇ ਹੋਣਗੇ?
ਇਹ ਦੋ ਫੁੱਟੇ ਹੈ ਜੀ।
ਦੋ ਫੁੱਟੇ, ਕੀ ਬਾਤ ਹੈ।
ਹਾਂਜੀ ਹਾਂਜੀ।
ਤੇ ਬਾਕੀ ਪਾਵਰ ਸਟੀਅਰਿੰਗ ਹੋ ਗਿਆ, ਆ ਵੀ ਮੈਨੂੰ ਲੱਗਦਾ ਹੋਲੈਂਡ ਵਾਲਾ ਲੱਗ ਗਿਆ ਹਨਾ ਸਲਾਈਸਰ।
ਹਾਂਜੀ, ਇਹ ਹਾਲੈਂਡ ਵਾਲਾ ਜੀ, ਬਾਹਰ ਪੱਠੀ ਕੱਢੀ ਹੈ ਜੀ ਆਪਾਂ ਤਾਂ ਅੰਦਰ ਆਉਂਦੀ ਹੈ ਇਹਦੇ। ਇਹ ਵੀ ਆਪਾਂ ਬਾਹਰ ਕੱਢੀ ਹੈ ਜੀ।
ਅੱਛਾ, ਬਾਹਰ ਪੱਠੀ, ਠੀਕ ਹੈ,
ਰੀਜਨਲ ਟਾਈਮਿੰਗ ਪਲੇਟ ਲੈ ਕੇ ਆਪਾਂ ਪਾਵਰ ਕਰਿਆ ਜੀ ਇਹ।
ਠੀਕ ਹੈ ਬਾਈ, ਕੀ ਬਾਤ ਹੈ।
ਹਾਂਜੀ।
ਤੇ ਬਾਕੀ ਤੁਸੀਂ ਦੇਖ ਲਓ ਦੋਸਤੋ, ਬਾਈ ਦਾ ਰੰਗ ਪੇਂਟ ਦੀ ਜ਼ਿੰਮੇਵਾਰੀ ਹੈ, ਆ ਕੇ ਇੱਥੇ ਪਹਿਲਾਂ ਤੁਸੀਂ ਦੇਖ ਕੇ ਜਾਓ। ਤੇ ਆਹ ਬਾਈ ਫਿਰ ਲਿੰਕਾਂ,
ਇਹ ਲਿੰਕਾਂ ਵੀ ਸਵਰਾਜ ਦੀਆਂ ਰੀਜਨਲ ਪਾਈਆਂ ਨੇ ਜੀ ਆਪਾਂ।
ਠੀਕ ਹੈ, ਸਵਰਾਜ ਵਾਲੀ, ਕੀ ਬਾਤ ਹੈ।
ਹਾਂਜੀ, ਹੁੱਕ ਵੀ ਸਵਰਾਜ ਵਾਲੀ ਹੈ ਜੀ। ਹਾਂਜੀ ਹਾਂਜੀ।
ਸੋ ਦੋਸਤੋ, ਆ ਬਾਪੂ ਜੀ ਹੋਰੇ ਨੇ ਜਿਨ੍ਹਾਂ ਨੇ ਟਰੈਕਟਰ ਲਿਆ ਸੀ ਇਹ ਸੰਨ ਅਠਾਸੀ ਦੇ ਵਿੱਚ, ਤੇ ਹੁਣ ਇਹਨੂੰ ਅਠਾਸੀ ਮਾਡਲ ਨਹੀਂ ਕਹਾਂਗੇ ਆਪਾਂ, ਇਹਨੂੰ ਕਹਾਂਗੇ ਚੌਵੀ ਮਾਡਲ, ਹਨਾ ਜੀ? ਕੀ ਬਾਤ ਹੈ। ਤੇ ਫਿਰ ਖੇਤੀ ਕਰਨੀ ਹੈ ਜਾਂ ਖੜਾਉਣੀ ਹੈ, ਕਿਵੇਂ ਸ਼ੌਂਕ ਨੂੰ?
ਬਸ ਸ਼ੌਂਕ ਨਹੀਂ ਹੈ ਜੀ।
ਠੀਕ ਹੈ, ਸੀਸਾਂ ਚਲਾਉਣ ਵਾਲਾ ਕੰਮ ਆ, ਸਾਂਭ ਕੇ ਰੱਖੋਗੇ, ਜਿਵੇਂ ਆਪਾਂ ਕਹਿ ਦਈਏ ਏਸੀ ਕਮਰੇ 'ਚ ਸਾਂਭ ਲਿਆ।
ਹਾਂਜੀ ਹਾਂਜੀ, ਸਾਂਭ ਕੇ ਰੱਖਾਂਗੇ। ਹਾਂਜੀ।
ਠੀਕ ਹੈ। ਤੇ ਆਹ ਫਾਰਮ ਟਰੈਕ ਵਾਲੀਆਂ ਆ ਗਈਆਂ ਹਨਾ ਲਾਈਟਾਂ, ਠੀਕ ਹੈ।
ਹਾਂਜੀ, ਫਾਰਮ ਟਰੈਕ ਦੀਆਂ ਲਾਈਟਾਂ ਜੀ।
ਤੇ ਆ ਮਾੜਾ ਹੈ
ਬੈਟਰੀ ਵੀ ਆਪਾਂ ਨਵੇਂ ਵਾਂਗੂ ਬੈਟਰੀ ਵੀ ਆਪਾਂ ਅੰਦਰ ਹੀ ਰੱਖੀ ਹੈ, ਜਿਵੇਂ ਨਵੇਂ ਜੌਂਡੀਅਰ ਦੇ ਆ ਰਹੀ ਹੈ ਨਾ ਜੀ, ਉਵੇਂ ਅੰਦਰ ਰੱਖੀ ਹੈ ਜੀ।
ਅੰਦਰ ਲਾ, ਹਾਂ ਹਾਂ ਬਾਈ, ਆਹ ਖੋਲਿਓ ਮਾੜਾ ਜਿਹਾ, ਦੇਖੀਏ ਆਪਾਂ। ਅਹ
ਲਓ ਜੀ।
ਲਓ ਜੀ, ਕਰੋ ਚੈੱਕ, ਕਿਆ ਬਾਤ ਆ। ਤੇ ਬਾਈ ਜਵੰਦੇ ਆਪਣਾ ਇੱਕ ਤਾਂ ਉਹ ਬੋਲਦੇ, ਲੋਕੇਸ਼ਨ ਬੋਲਦੇ ਆਪਣੀ।
ਆਪਣਾ ਬਰਨਾਲਾ ਏਰੀਆ ਜੀ।
ਹਾਂਜੀ ਬਾਈ,
ਇੰਸਟਾਗ੍ਰਾਮ ਤੇ ਆਈਡੀ ਵੀ ਹੈ ਜੀ ਆਪਣੀ, ਜਵੰਦਾ ਫੋਰਡ ਜੀ।
ਜਵੰਦਾ ਫੋਰਡ, ਠੀਕ ਹੈ।
ਹਾਂਜੀ ਹਾਂਜੀ।
ਤੇ ਅਹ, ਜੇ ਗੱਲ ਕਰੀਏ ਵੀ ਨੰਬਰ,
ਨੰਬਰ ਆਪਣਾ ਅਠਾਨਵੇਂ ਇੱਕ ਸੌ ਚੁਰੰਜਾ ਜੀ, ਬਾਹਠ ਅੱਠ ਸੌ ਪੈਂਹਠ ਜੀ।
ਠੀਕ ਹੈ,
ਇਕੱਲਾ ਕੋਈ ਇਹ ਟਰੈਕਟਰ ਨਹੀਂ ਹੈਗਾ ਜੀ, ਮੰਨ ਲਓ ਕੋਈ ਵੀ ਹੋਵੇ ਜੀ।
ਕੋਈ ਵੀ ਹੋਵੇ ਉਹ ਤਾਂ ਦਿਖਾਈ ਦਿੰਨੇ ਆਪਾਂ, ਫੋਰਡ ਖੜਾ, ਉਨਾਹਠ ਗਿਆਰਾਂ ਖੜਾ, ਤੇ ਬਾਕੀ ਉਧਰ ਛੱਤੀ ਦਸ ਖੜਾ ਤੇ ਮਹਿੰਦਰਾ ਵੀ ਖੜਾ।
ਹਾਂਜੀ, ਮੈਂ ਖੜੇ ਨੇ। ਹਾਂਜੀ ਹਾਂਜੀ। ਛੱਤੀ ਦਸ ਖੜਾ ਹੈ ਜੀ, ਤੇ ਉਹ ਬੈਕ ਤੇ ਮਹਿੰਦਰਾ ਵੀ ਖੜਾ ਹੈ ਜੀ। ਹਾਂਜੀ ਹਾਂਜੀ।
ਸੋ ਦੋਸਤੋ, ਹਰ ਇੱਕ ਟਰੈਕਟਰ ਦਾ ਇੱਥੇ ਜਿਹੜਾ ਕੰਮ ਆ ਉਹ ਹੁੰਦਾ ਤਸੱਲੀ ਬਖਸ਼ ਹੁੰਦਾ। ਤੇ ਬਾਕੀ ਆਪਾਂ ਵੀਰਾਂ ਨੂੰ ਦੁਬਾਰੇ ਪੁੱਛ ਲੈਂਦੇ ਆ। ਖੁਸ਼ ਹੋ ਬਾਈ?
ਇਹ ਖੁਸ਼ ਹੈ, ਇੱਕ ਹੋਰ ਚੀਜ਼ ਮੈਂ ਦੱਸ ਦੇਣ ਵਾਲੇ ਬਾਈ ਉਹਨਾਂ ਨੇ ਜਿਹੜੀ ਵਧੀਆ ਚੀਜ਼ ਲੱਗੀ, ਨਾਲ ਨਾਲ ਹੀ ਸਾਨੂੰ ਵੀਡੀਓ ਆਉਂਦੀ ਰਹੀ, ਫੋਟੋ ਆਉਂਦੀ ਰਹੀ, ਅੱਜ ਆਹ ਪਾਰਟ ਖੋਲਿਆ, ਆਹ ਚੀਜ਼ ਨਵੀਂ ਪਾਉਣੀ ਪਈ ਆ, ਆਹ ਵਿੱਚੋਂ ਕਰੈਕ ਆ ਜਾਂ ਕਿਹੜੀ, ਕੱਲੀ ਕੱਲੀ ਫੋਟੋ ਨਾਲ ਨਾਲ ਹੀ ਤੁਹਾਨੂੰ ਅਪਡੇਟ ਮਿਲਦੀ ਰਹਿੰਦੀ ਹੈ ਵੀ ਜਿੱਦਾਂ ਜਿੱਦਾਂ ਬਣ ਰਿਹਾ ਤੁਹਾਨੂੰ ਉੱਥੇ ਬੈਠੇ ਨੂੰ ਪਤਾ ਜਿੱਦਾਂ ਜਿੱਦਾਂ ਕੰਮ ਹੁੰਦਾ।
ਹੂੰ, ਜਿੱਦਾਂ ਜਿੱਦਾਂ ਕੰਮ ਹੁੰਦਾ। ਇੱਕ ਨਾ ਬਈ ਅਹ ਮੈਨੂੰ ਫੇਰ ਹਾਸੀ ਆ ਜਾਂਦੀ ਆ ਉਹ ਗੱਲ ਤੋਂ। ਤੇ ਬਾਈ ਨੇ ਨਾ ਟਰੈਕਟਰ ਦਾ ਸਮਾਨ ਮੰਗਾਇਆ ਸੀਗਾ ਬਰਨਾਲਿਓਂ, ਪਤਾ ਨਹੀਂ ਢਾਈ ਕੁ ਸੌ ਰੁਪਈਆ ਕਿਰਾਇਆ ਲਿਆ ਸੀ ਉਹਨਾਂ ਨੇ, ਤੇ ਪੰਜਾਹ ਰੁਪਈਏ ਦਾ ਫਰਕ ਰਹਿ ਗਿਆ ਸੀ, ਉਹ ਵੀ ਲਿਖੀ ਬੈਠਾ ਸੀ, ਕਹਿੰਦਾ ਬਈ ਪੰਜਾਹ ਰੁਪਈਏ ਵੀ ਲੱਗੇ ਨੇਗੇ।
ਹਾਂਜੀ।
ਜ਼ਰੂਰੀ ਆ ਬਈ, ਜਿਹੜੇ ਲੱਗੇ।
ਉਹ ਤਾਂ ਲਵਾਂਗੇ ਜੀ।
ਤੇ ਇੱਕ ਐ ਹੁੰਦਾ ਨਹੀਂ ਢਾਈ ਸੌ ਹੀ ਲਿਖਿਆ, ਇਹ ਨਹੀਂ ਹੈਗਾ ਵੀ ਉਹਦਾ ਪੰਜ ਸੌ ਬਣਾਤਾ।
ਹਾਂਜੀ, ਪੰਜ ਸੌ, ਹਾਂਜੀ।
ਠੀਕ ਹੈ, ਇਹ ਚੀਜ਼ ਖਾਸੀਅਤ ਹੈ ਬਾਈ ਚ, ਜਿਹੜੇ ਪੈਸੇ ਕਹੂ ਉਹ ਕਹਿ ਕੇ ਲਊਗਾ, ਪਰ
ਨਹੀਂ, ਉਹ ਜਿੰਨੇ ਸ਼ੁਰੂ 'ਚ ਹੀ ਗੱਲ ਹੋਈ ਸੀਗੀ ਉਹਨੇ ਚ ਬਾਈ ਹੁਣਾਂ ਨੇ ਪੂਰਾ ਆਪਾਂ ਨੂੰ
ਡਨ ਕਰ।
ਡਨ ਕਰਤਾ।
ਡਨ ਕਰਕੇ ਦਿੱਤਾ।
ਹੁਣ ਖੁਸ਼ ਹੋ ਤੁਸੀਂ ਬਾਪੂ ਜੀ?
ਹਾਂਜੀ ਹਾਂਜੀ ਪੂਰਾ।
ਬਹੁਤ ਖੁਸ਼ ਆ ਜੀ।
ਕਿਆ ਬਾਤ ਆ, ਇਹਨਾਂ ਦੀ ਖੁਸ਼ੀ ਦੁੱਗਣੀ ਆ।
ਹਾਂਜੀ ਹਾਂਜੀ
ਆਪਾਂ ਨੂੰ ਹਜੇ ਘੱਟ ਹੁੰਦੀ ਹੈ ਕਿਉਂਕਿ ਇਹਨਾਂ ਨੇ ਖਰੀਦਿਆ ਹੁੰਦਾ ਜਦੋਂ ਏਜੰਸੀ ਚੋਂ ਲਿਆ ਹੁੰਦਾ, ਉਹਦੇ ਨਾਲ ਹੁਣ ਦੁੱਗਣੀਆਂ ਚੀਜ਼ਾਂ ਲੱਗ ਗਈਆਂ।
ਹਾਂ।
ਸੋ ਦੋਸਤੋ ਕਰ ਦਿਓ ਵੀਡੀਓ ਸ਼ੇਅਰ, ਤੇ ਬਾਪੂ ਆ ਟਰੈਕਟਰ ਤੁਹਾਨੂੰ ਕਿਵੇਂ ਲੱਗਿਆ ਤੇ ਜਿਹਦੇ ਕੋਲ ਹੈਗੇ ਨੇ ਉਹ ਵੀ ਕਮੈਂਟ ਜ਼ਰੂਰ ਕਰਿਓ, ਫੋਟੋ ਜ਼ਰੂਰ ਪਾਇਓ ਕਮੈਂਟਾਂ 'ਚ। ਧੰਨਵਾਦ ਜੀ।
ਚਲੋ ਜੀ, ਮੈਂ ਚੱਲਿਆ। ਹੋਰ ਤਾਂ ਆਪਣਾ ਚੱਕ ਲਿਆਉਂਗਾ ਜੇ ਹੋ ਗਿਆ ਉਹ ਤਾਂ ਚੱਕ ਲਿਆ।